ਉਦੇ ਮੁਤਾਬਕ ਅੱਜ ਮੈਂ ਸ੍ਰੀ ਕਾਨਤ ਸਿੰਘ ਸਾਹਿਬ ਦੇ ਨਾਲ ਸਬਤਕ ਹੋਇਆ ਅਰਦਾਸ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ ਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ ਬਖਸ਼ਣਾ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਨ ਆਸ ਆ ਕਿ ਵਾਹਿਗੁਰੂ ਔਰ ਛੇਵੇਂ ਕਾਨਤ ਸਿੰਘ ਸਾਹਿਬ ਇਸ ਗੱਲ ਲਈ ਮਾਫ ਕਰਨ ਦੇ ਯੋਗ ਆਰ ਬਾਫ ਕਰਨਗੇ ਜੋਦੜੀ ਕੀਤੀ ਆ ਔਰ ਜੋ ਡੈਂਗਰ ਸਾਹਿਬ ਦਾ ਹੁਕਮ ਹੋਇਆ ਸੀ ਕਿ ਸਪਾਸੀ ਕੱਲ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਰ ਸਾਹਿਬ ਨੂੰ ਜਿਹੜਾ ਉਹ ਦੇਖੇ ਆ ਆ ਕੋ ਬਾਕੀ ਇਸ ਤੋਂ ਬਾਅਦ ਜੋ ਵੀ ਫੈਸਲਾ ਜਿਹੜਾ ਆ ਉਹ ਜਹੇਦਾ ਸਾਹਿਬ ਵੱਲੋਂ ਜਾਊਗਾ ਉਹਤੇ ਵੀ ਇਨ ਬਿਨ ਨਿਮਾਣੇ ਸਿੱਖਾਂ ਕੋ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਅ ਇੱਕ ਪੂਰਨ ਜੋ ਸਾਡਾ ਇਹ ਸਤਾਨ ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰਾਂਗੇ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸਸਾਂ ਨੂੰ ਮਾਫੀਆਂ ਦਿੱਤੀਆਂ ਗਈਆਂ ਬਰਗਾੜੀ ਕਾਂਡ ਹੋਇਆ ਉਹ ਪੂਰਾ ਕਾਂਡ ਹੋਇਆ ਔਰ ਜਿਹੜੇ ਬੇਦਵੀ ਕਾਂਡ ਹੋਏ ਨੇ ਉਹਨਾਂ ਦੇ ਲਈ ਗੁਨਾਹ ਤੋ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਅਣਜਾਣੇ ਦੀ ਗੱਲ ਕਰ ਰਹੇ ਹੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਕੰਮ ਲੋਕਾਂ ਦੇ ਕਰਨੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਕਿ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੀਤੀ ਕਾਹਲੀ ਚਾਹੁੰਦਾ ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਵਿਆਧਵੀ ਹੋਈ ਜਾਂ ਕਿਵੇਂ ਹੋਈ ਇਹ ਤਾਂ ਬੈਟਰ ਹੁਣ ਕਿੰਦੋਂ ਲੁਕੋ ਛੁਪਿਆ ਰਿਹਾ ਇਹ ਨਹੀਂ ਕਿ ਇਹ ਵਿਆਧਵੀ ਕਿਹਨਾਂ ਨੇ ਕਰਾਈ ਆ ਕੌਣ ਦੋਸ਼ੀ ਆ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ ਠੀਕ ਕੰਮ ਸਮਝੀ ਬਈ ਤੇ ਅਸੀਂ ਫਿਰ ਵੀ ਨਿਮਰਤਾ ਸਹਿਬ ਬਾफी ਮੰਗਦੇ। ਕਿਉਂਕਿ ਧਰਤੀ ਤੇ ਦੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸ਼੍ਰੀ ਕਾਟਕ ਸਾਹਿਬ ਵੱਲੋਂ ਵੀ ਦੇਖ ਦਿੱਤਾ ਗਿਆ ਕਿ ਜਿਹੜਾ ਬਿਆਨਬਾਜ਼ੀ ਨਾ ਕੀਤੀ ਜਾਵੇ ਕਾਟਕ ਸਾਹਿਬ ਦੀ ਨਿਯਤਤ ਵਿੱਚ ਰੋਹੀ ਨਾ ਹੋਣੀ ਚਾਹੀਦੀ। ਇਹੀ ਗੱਲ ਆ। ਇਹੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ। ਕਿਉਂਕਿ ਜਹਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ 라ਹੀ ਹੁਕਮ ਹੋਆ। ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਇਸ ਤਰ੍ਹਾਂ ਨਹੀਂ ਕਹਿੰਦੇ। ਆਪ ਇਸ ਕਰਕੇ ਗੱਲ ਕਹਿਨੇ ਆ ਕਿ ਜੇ ਕਿਹੜੇ ਸਵਾਲ ਕਿਤੇ ਵੀ ਜਾਣੇ ਨਾ ਜਾਣੇ ਫਿਰ ਕਹਿੰਦੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਸਾਸੀਂ ਮਾਫੀ ਮੰਗਦੇ ਮਤਲਬ ਕੋਈ ਨਹੀਂ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਜੀ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਦੇਖੋ ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮੈਨਿਸਟਰੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ ਉਹ ਮਹਿਕਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ ਕਿਹ ਵੀ ਗੱਲ ਹੈ ਜਿਹਨੂੰ ਅੱਜ ਆਪ ਸਾਰੇ ਖੁੱਲ੍ਹੇ ਜਾਣੇ ਆ ਕਿ ਸ਼੍ਰੋਮਣੀ ਅਕਾਲੀ ਦਰਬਾਰ ਨੇ ਰਾਜ ਦੇ ਖਾਲਸਾ ਚੱਪੜ ਜਿਹੜੀ ਵੱਡਾ ਕੱਲੂ ਕਹਰਾ ਛੋਟਾ ਕੱਲੂ ਕਹਰਾ ਹੋਰ ਭਗਵਾਨ ਬਾਲਮੀਕ ਦੀ ਯਾਦਗਾਰ ਅਵਦਾਖ ਜੀ ਦੀ ਯਾਦਗਾਰ ਮੋਤੀ ਰਾਮ ਵਾਲੇ ਯਾਦਗਾਰ ਆ ਬਾਰੰਬੋੜੀਅਲ ਜੰਗੇ ਆਜ਼ਾਦੀ ਇਹ ਜਾਂ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਬਾਟੀ ਫਿਰ ਵਾਲਾ ਜਿਹੜਾ ਯਾਦਗਾਰ ਇੰਦਾਂ ਦੀ ਇੱਕ ਨਹੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀਆਂ ਉਹ ਜਿਹੜੇ ਸਤਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਬਿਲੇ ਔਰ ਮੇਰੀ ਦੇਖਰੇ ਖਲੇ ਜਿਹੜੇ ਬਣੇ ਆ। ਤੋਂ ਉਹ ਇਸ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ ਬੰਦਾ ਗੱਲ ਨਹੀਂ ਕਰ ਰਿਹਾ। ਫਿਰ ਬਹਿ ਕਹਿੰਦਾ ਜੀ ਆ ਇਹ ਕਹਿੰਦਾ ਜੀ ਐਕ ਜੋ ਜੋ ਵੀ ਕਹਿੰਦਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਸਾਡੇ ਪੱਲੇ ਚ ਪਾ ਦੇ। ਕਿਉਂਕਿ ਅਸੀਂ ਅਕਾਲ ਤਖਤ ਤੋਂ ਵੱਡੇ ਨਹੀਂ। ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ। ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਸੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ। ਕਿ ਵਾਹਿਗੁਰੂ ਮੁਖਾਂ ਦਵਾਰ ਤੋਂ ਬੋਲਣਾ ਹੁੰਦਾ ਹੈ ਸਿੰਘ ਸਰਕਾਰ ਵੱਲੋਂ ਜਿਹੜੀ ਕਾਕਤ ਸਾਹਿਬ ਵੱਲੋਂ ਧਰਮ ਸਜਾ ਲਗਾਈ ਜਾ ਸਕਦੀ ਹੈ। ਕਿਉਂ ਇਹ ਬਹਿ ਕੁਸ਼ਰੀ ਕਹਿੰਦਾ ਇਹ ਮਹਾਨ ਕਾਕਤ ਤੋਂ ਇਹਦੇ ਜਹੇਦਾਰ ਵੀ ਮਹਾਨਾ ਜੋ ਵੀ ਉਹ ਕਹਿਣਗੇ ਉਹਨੂੰ ਸਿਰੇ ਮੱਥੇ ਪ੍ਰਵਾਨ ਕਰਾਂ। ਜੋ ਦੇਸ਼ ਸੁਧਾਰ ਮਹਾਨ ਕਾਕਤ ਸੈਕਟਰ ਦੇਖੋ ਜਹੇਦਾਰ ਕਾਕਤ ਸਾਹਿਬ ਦਾ ਜੋ ਹੁਕਮ ਹੋਇਆ ਸੀ ਉਸ ਹੁਕਮ ਦੇ ਨੂੰ ਸਿਰੇ ਮੱਥੇ ਪ੍ਰਵਾਨ ਕਰਦੇ ਆਂ ਅੱਜ ਮੈਂ ਕਾਲ ਤਰਫ ਤੋਂ ਬਹੁਤ ਨਰਮਾਨੀ ਦੇ ਕوجੋਂ ਨਿਮਰਤਾ ਸਹਿਤ ਨਾਸਮਤਕ ਹੋਇਆ ਔਰ ਉਥੇ ਜੋ ਜੜੀ ਅਰਦਾਸ ਬੇਨਤੀ ਕੀਤੀ ਆ ਕਿ ਵਾਹਿਗੁਰੂ ਸੱਚੇ ਪਾਸ਼ਾ ਉਹ ਜੇ ਕੋਈ ਸਾਡੀ ਕਿਤੇ ਕਮੀ ਪੇਸ਼ੀ ਕੋ ਭੁੱਲ ਰਹਿ ਗਈ ਤਾਂ ਵਾਹਿਗੁਰੂ ਮਾਫ ਕਰਨ ਜੋ ਜੈਦਾ ਸਾਹਿਬ ਵੱਲੋਂ ਮੰਗਿਆ ਗਿਆ ਸੀ ਕਿ ਆਪਣੇ ਵੱਲ ਸਪਾਸਿ ਕਰਨ ਦਿਓ ਉਹ ਸਪਾਸਿ ਕਰਨ ਵੀ ਅੱਜ ਮੈਂ ਜਿਹੜਾ ਦੇਣ ਵਾਸਤੇ ਹਾਜ਼ਰ ਹੋਇਆ ਉਹ ਡਾਕਟਰ ਦੇ ਵਿੱਚ ਪੀਐਸਾਭ ਨੇ ਤਰਜੀਹ ਕਰ ਲਿਆ ਅੱਜ ਤੋਂ ਬਾਅਦ ਜੋ ਵੀ ਗਾਂ ਜੈਦਾ ਸਾਹਿਬ ਕੋਈ ਵੀ ਹੁਕਮ ਦੇਣਗੇ ਇਸ ਤਰ੍ਹਾਂ ਦਾ ਵੀ ਉਹਨੂੰ ਕਿਰੇਮਤੀ ਪ੍ਰਵਾਨ ਕਰਕੇ ਦਾ ਦੇਖੋ ਮੈਂ ਸਹੀ ਮੈਨਰੇ ਦੇ ਵਿੱਚ 97 ਤੋਂ 17 ਤੱਕ ਮੈਂ ਐਮਐਲਏ ਰਿਆ ਮੰਤਰੀ ਮੈਂ 97 ਵਾਲੀ ਸਰਕਾਰ ਵਿੱਚ ਵੀ ਸਿਹਤ ਮੰਤਰੀ ਰਿਹਾ 7 ਵਾਲੀ ਵਿੱਚ ਮੈਂ ਦੀਪਾਦੀ ਮੰਤਰੀ ਸੈਕਟਰੀ ਰਿਹਾ ਤੇ 12 ਬਾਰੀ ਵਿੱਚ ਮੈਂ ਕੈਪਟਨ ਮਾਤੀ ਦੇ ਆ ਮੇਰੇ ਕੋਲ ਜੇਲ੍ਹ ਵਿਭਾਗ ਕਲਚਰ ਟੂਰਿਸਮ ਦਾ ਮੇਰੇ ਕੋਲ ਹੈ ਕੋਈ ਕਰਕੇ ਸੁਮੇਦ ਰਾਣ ਜੋ ਵੀ ਅਲਗ ਜਨ ਦਾ ਹਾਲਾਤ ਕੀ ਕਹਿਣਾ ਕਰੋਗੇ ਕਿ ਹਾਸ਼ੀਏ ਤੇ ਕਿਉਂ ਆ ਕਲੀ ਦਾ ਹਾਸ਼ੀਏ ਤੇ ਕਿਉਂ ਤੁਹਾਨੂੰ ਇਹ ਸਵਾਲ ਸੀਗਾ ਕੀ ਕਾਰਨ ਕੀ ਲੱਗਦੇ ਨੇ ਕਿ ਇੱਕ ਉਹੀ 28 ਤੋਂ ਲੈ ਮਾਟ ਨਹੀਂ ਹੋ ਰਿਹਾ ਪੀਰੀਅਡ ਹੈ ਪੀਰੀ ਲੱਗਦਾ ਹੈ ਇਹ ਰਿਪੋਰਟ ਤੋਂ ਤੁਹਾਨੂੰ ਕੀ ਲੱਗਦਾ ਬਾਕੀ ਗਲਤੀਆਂ ਹੁੰਦੀਆਂ ਨੇ ਕਾਲੀ ਸਰਕਾਰ ਦੇ ਨੇ ਤਾਂ ਹੀ ਲੋਕਾਂ ਨੇ ਮੰਤਰ ਹੋਏ ਨੇ ਕਾਲੀ ਤੋਂ ਜੇ ਕੋ ਜਿਹੜੇ ਸੰਗਤ ਆ ਜਾਂ ਜਿਹੜੇ ਪਬਲਿਕ ਆ ਉਹ ਡੈਮੋਕ੍ਰੇਸੀ ਦੇ ਵਿੱਚ ਉਹਨਾਂ ਦਾ ਰਾਈਟ ਹੁੰਦਾ ਜਿਹੋ ਨਾਲੇ ਫੈਸਲਾ ਕੀਤਾ ਚੁਰੂ ਮਖਰੇ ਮਤੇ ਬਲਵਾਨ ਕਰਦੇ ਆ ਪਰ ਮੈਂ ਇਹ ਨਹੀਂ ਗੱਲ ਕਹਿ ਸਕਦਾ ਕਿ ਅਸੀਂ ਗਲਤੀਆਂ ਕੀਤੀਆਂ ਪਰ ਗਲਤੀਆਂ ਕੰਮ ਕਰਦੇ ਆ ਕਈ ਵਾਰੀ ਜਾਣੇ ਨੇ ਜਾਣੇ ਹੋ ਜਾਣੀਆਂ ਇਹੀ ਮੈਂ ਲਬਦ ਪਹਿਲਾਂ ਕਿਹਾ ਕਿ ਜਦੋਂ ਕੋ ਬੰਦਾ ਕੰਮ ਕਰਦਾ ਜਿਹੜੇ ਕੰਮ ਸਾਡੀਆਂ ਸਰਕਾਰਾਂ ਨੇ ਕੀਤੇ ਆ ਉਹ ਕੋਈ ਸਰਕਾਰ ਕਰ ਨਹੀਂ ਸਕੀ ਅੱਜ ਮੈਂ ਇਹੀ ਮੈਂ ਬੇਨਤੀ ਬੇਨਤੀ ਕਰ ਰਿਹਾ ਕਿ ਅੱਜ ਉਹ ਲੋਕ ਗੱਲਾਂ ਕਰ ਰਹੇ ਆ ਜਿਹੜੇ ਲੋਕ ਜਿਨ੍ਹਾਂ ਨੇ ਆਪ ਕੁਛ ਨਹੀਂ ਕੀਤਾ ਇਦਰਕੇ ਤੁਹਾਨੂੰ ਇਲਾਹੀ ਹੁਕਮ ਅਜੇਦਾ ਸਾਹਿਬ ਦਾ ਕਿ ਕੋਈ ਗੱਲ ਕਿਸੇ ਪਾਰਟੀ ਦੇ ਜਾਂ ਕਿਸੇ ਖਲਾਮ ਕਰਨੀ ਨਹੀਂ ਇਸਕੇ ਬਹੁਤਾ ਕੁਛ ਨਹੀਂ ਮੈਂ ਕਹਿ ਸਕਦਾ ਪਰ ਅਸੀਂ ਆਪਣੇ ਦੂਜੇ ਦੇ ਉੱਪਰ ਕੰਮ ਆਪਣੇ ਵੱਲੋਂ ਬੜੇ ਡਿਵੈਲਪਮੈਂਟ ਦੇ ਪੱਖੋਂ ਵੀ ਆਪਣਾ ਵਿਰਸਾ ਸਭਾਲਣ ਦੇ ਪੱਖੋਂ ਵੀ ਬਹੁਤ ਕੁਛ ਕੀਤਾ ਜੇ ਫਿਰ ਵੀ ਕੋਈ ਬੰਦੇ ਸਮਝਦੇ ਆ ਗਲਤੀ ਹੈ ਤਾਂ ਉਹਦੀ ਤਾਂ ਇਥੇ ਮਾਫੀ ਮੰਗਣ ਵਾਸਤੇ ਆਏ ਮੈਂ ਹਿੱਸਾ ਮੈਂ ਹਿੱਸਾ ਮੈਂ ਕਾਲੀ ਕਾਲਾ ਮੈਂ ਤੇ